ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਸਟ੍ਰੇਲੀਆ ਦੀ ਲੋਟਰੀ ਓਪਨ ਹੋਈ ਆ, ਜਿਹਨੂੰ ਆਪਾਂ 462 ਨੰਬਰ ਦੀ ਲੋਟਰੀ ਕਹਿੰਦੇ ਆ, ਜਿਹੜੀ ਕਿ ਇੱਕ ਤਰ੍ਹਾਂ ਦਾ ਸਮਝ ਲਓ ਆਪਣਾ, ਜੇ ਆਪਾਂ ਪੰਜਾਬੀ ਵਿੱਚ ਗੱਲ ਕਰੀਏ, ਜਿਵੇਂ ਆਪਾਂ ਦੀਵਾਲੀ ਬੰਪਰ, ਰੱਖੜੀ ਬੰਪਰ ਜਾਂ ਫਿਰ ਨਵੇਂ ਸਾਲ ਦਾ ਬੰਪਰ ਪਾਉਂਦੇ, ਉਹੀ ਸਿਸਟਮ ਹੈ, ਜਿਹਦੇ ਵਿੱਚ ਕੋਈ ਪੈਸਾ ਨਹੀਂ ਲੱਗਣਾ, ਸਿਰਫ 25 ਕੁ ਡਾਲਰ ਦੀ ਛੋਟੀ ਜਿਹੀ ਫੀਸ ਹੈ। ਤੇ ਤੁਹਾਨੂੰ ਇਹ ਸਭ ਕਰਨ ਵਾਸਤੇ ਤੁਹਾਨੂੰ ਕਿਆ ਕਿਆ ਕਰਨਾ ਪੈਣਾ, ਮੇਰੇ ਕੋਲ ਵੀਡੀਓ ਸ਼ੇਅਰ ਹੋਈ ਹੈ, ਮੈਂ ਤੁਹਾਨੂੰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗਾ। ਡਿਟੇਲ 'ਚ ਬੰਦੇ ਨੇ ਦੱਸਿਆ ਹੋਇਆ। ਜਿੱਦਾਂ ਜਿੱਦਾਂ ਮੇਰੇ ਕੋਲ ਹੋਰ ਵੀਡੀਓ ਆਉਂਗੀਆਂ, ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰੂੰਗਾ। ਬਟ ਉਹ ਬੰਦੇ ਨੇ ਤਾਂ ਦੱਸਤਾ, ਪਰ ਇੱਕ ਗੱਲ ਹੋਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਛੋਟੇ ਜਿਹੇ ਕੰਮ ਵਾਸਤੇ ਤੁਸੀਂ ਪਲੀਜ਼ ਏਜੰਟਾਂ ਕੋਲ ਨਾ ਜਾਇਓ। ਇਹ ਛੋਟੇ ਜਿਹੇ ਕੰਮ ਵਾਸਤੇ ਏਜੰਟ ਤੁਹਾਤੇ 5-5, 10-10 ਹਜ਼ਾਰ ਰੁਪਈਆ ਚਾਰਜਸ ਕਰ ਦਿੰਦੇ ਆ, ਜਿਹਦਾ ਕਿ ਕੋਈ ਮਤਲਬ ਨਹੀਂ ਬਣਦਾ। ਜਿਹੜਾ ਬੰਦਾ ਛੋਟਾ ਜਿਹਾ ਕੰਮ ਘਰ ਬਹਿ ਕੇ ਨਹੀਂ ਕਰ ਸਕਦਾ, ਫਿਰ ਉਹਦਾ ਤਾਂ ਮੁਸ਼ਕਲ ਹੈ। ਤੇ ਇਹ ਕੰਮ ਕਰਨਾ ਕਿਆ ਹੈ, ਜੇ ਤੁਹਾਡੀ ਆਪਣੀ ਮੇਲ ਆਈਡੀ ਤੇ ਇਮੀ ਅਕਾਊਂਟ 'ਤੇ ਤੁਸੀਂ ਕਿੱਦਾਂ ਆਪਾਂ ਰਜਿਸਟ੍ਰੇਸ਼ਨ ਕਰਨਾ, ਕਿੱਦਾਂ ਕਿੱਦਾਂ ਫੀਸ ਕਟਾਉਣੀ, ਸਭ ਕੁਝ ਦੱਸਿਆ ਪਿਆ। ਇਹ ਛੋਟੇ ਜਿਹੇ ਕੰਮ ਵਾਸਤੇ ਪਲੀਜ਼ ਏਜੰਟਾਂ ਕੋਲ ਨਾ ਜਾਇਓ, ਖੁਦ ਕਰਿਓ। ਜੇ ਛੋਟੀ ਛੋਟੀ ਚੀਜ਼ਾਂ ਵਾਸਤੇ ਤੁਸੀਂ ਅੱਗੇ ਅੱਗੇ ਜਾਈਗੇ ਤਾਂ ਤੁਹਾਡਾ ਮਤਲਬ ਵੀ ਤੁਸੀਂ ਅੱਗੇ ਕਿਆ ਸਰਵਾਈਵ ਕਰੋਗੇ, ਜੇ ਤੁਸੀਂ ਆਹੀ ਕੰਮ ਆਪਣੇ ਆਪ ਨਹੀਂ ਕਰਿਆ। ਤੇ ਇਹਦੇ ਨਾਲ ਇੱਕ ਯੂਕੇ ਦੀ ਲੋਟਰੀ ਵੀ ਓਪਨ ਹੋਈ ਹੈ, ਉਹਦੇ ਬਾਰੇ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਜਾਣਕਾਰੀ ਦਊਂਗਾ। ਤੇ ਤੁਸੀਂ ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ ਤੇ ਜਿੱਦਾਂ ਜਿੱਦਾਂ ਬਾਈ ਨੇ ਕਿਹਾ ਉੱਦਾਂ ਉੱਦਾਂ ਕਰੋ। ਤੇ ਬਾਬਾ ਸੁੱਖ ਰੱਖੇ, ਜਿਹਦੀ ਲੋਟਰੀ ਲੱਗ ਗਈ ਉਹਦੇ ਵਾਰੇ ਨਜ਼ਾਰੇ ਆ, ਕੋਈ ਪੈਸਾ ਨਹੀਂ ਦੇਣਾ, ਫ੍ਰੀ ਵਾਲਾ ਹੀ ਸਿਸਟਮ ਹੁੰਦਾ। ਔਰ ਏਜੰਟਾਂ ਨੂੰ 10-10, 12-12 ਹਜ਼ਾਰ ਦੇਣ ਤੇ ਬਚ ਜਾਓਗੇ।
ਜੀ, ਸਤਿ ਸ਼੍ਰੀ ਅਕਾਲ ਜੀ। ਆਸਟ੍ਰੇਲੀਆ ਦੀ ਫ੍ਰੀ ਲੋਟਰੀ ਹੈ ਨਾ, ਤੁਹਾਨੂੰ ਪਤਾ ਹੀ ਆ ਕਿ ਸ਼ੁਰੂ ਹੋ ਗਈ ਆ 2025-26 ਦੇ ਲਈ, ਜਿਹਨੂੰ ਆਪਾਂ 462 ਵਾਲੀ ਲੋਟਰੀ ਕਹਿੰਦੇ ਆ। ਸੋ 24 ਜੂਨ 2025 ਤੋਂ ਲੈ ਕੇ 15 ਜੁਲਾਈ 2025, ਇਹਨਾਂ ਦਿਨਾਂ ਦੇ ਵਿੱਚ ਤੁਸੀਂ ਐਂਟਰੀ ਆ ਜਿਹੜੀ ਬੈਲਟ ਦੇ ਵਿੱਚ ਕਰ ਸਕਦੇ ਆ। ਸੋ ਬੈਲਟ 'ਚ ਐਂਟਰੀ ਕਰਨੀ ਕਿਵੇਂ ਆ, ਲੋਟਰੀ ਪਾਉਣੀ ਕਿਵੇਂ ਆ? ਸਭ ਤੋਂ ਪਹਿਲਾਂ ਤੁਸੀਂ ਕ੍ਰੀਏਟ ਕਰਨਾ ਇਮੀ ਅਕਾਊਂਟ। ਇਮੀ ਅਕਾਊਂਟ ਜਿਹੜਾ ਇਸ ਵਾਰੀ ਗੂਗਲ ਅਥੈਂਟਿਕ ਵਰਗੀਆਂ ਜਿਹੜੀ ਕੋਈ ਐਪ ਆ, ਉਹਦੇ ਨਾਲ ਆਪਾਂ ਨੂੰ ਕਨੈਕਟ ਕਰਨਾ ਪੈਣਾ। ਸੋ ਐਪ ਡਾਊਨਲੋਡ ਤੁਹਾਨੂੰ ਕਰਨੀ ਪੈਣੀ ਆ। ਸੋ ਜਦੋਂ ਤੁਹਾਡਾ ਇਮੀ ਅਕਾਊਂਟ ਕ੍ਰੀਏਟ ਹੋ ਜਾਊਗਾ, ਸੋ ਉਸ ਤੋਂ ਬਾਅਦ ਤੁਸੀਂ ਉਹਦੇ 'ਚ ਜਾਣਾ ਨਿਊ ਐਪਲੀਕੇਸ਼ਨ। ਨਿਊ ਐਪਲੀਕੇਸ਼ਨ ਦੇ ਵਿੱਚ ਇੱਕ ਤੁਹਾਨੂੰ ਮਿਲੂਗੀ ਵੀਜ਼ਾ ਪ੍ਰੀ ਐਪਲੀਕੇਸ਼ਨ ਜਾਂ ਪ੍ਰੀ ਵੀਜ਼ਾ ਐਪਲੀਕੇਸ਼ਨ। ਸੋ ਉਹ ਜਿਹੜੀ ਐਪਲੀਕੇਸ਼ਨ ਆ, ਤੁਸੀਂ ਉਹਦੇ 'ਚ ਸਾਰੀ ਡਿਟੇਲ ਭਰਨੀ ਆ, ਪਾਸਪੋਰਟ, ਪੈਨ ਕਾਰਡ, ਸੋ ਤੁਹਾਡਾ ਜੋ ਵੀ ਪਾਸਪੋਰਟ ਦੀ ਡਿਟੇਲ ਆ, ਸਾਰੀ ਡਿਟੇਲ ਧਿਆਨ ਨਾਲ ਭਰ ਕੇ ਚੈੱਕ ਕਰਨੀ ਆ। ਉਸ ਤੋਂ ਬਾਅਦ ਜਦੋਂ ਤੁਸੀਂ ਸਬਮਿਟ ਕਰੋਗੇ ਤਾਂ ਉਹ ਤੁਹਾਡੇ ਤੋਂ ਮੰਗੂਗਾ 25 ਡਾਲਰ ਫੀਸ। 25 ਡਾਲਰ ਫੀਸ ਆ ਜਿਹੜੀ ਤੁਸੀਂ ਕਿਸੇ ਵੀ ਕਾਰਡ ਤੋਂ ਭਰ ਸਕਦੇ ਆ, ਆਪਣੇ ਬ੍ਰਦਰ ਦੇ, ਆਪਣੇ ਫਾਦਰ ਦੇ, ਕਿਸੇ ਵੀ ਕੰਟਰੀ ਚੋਂ ਭਰ ਸਕਦੇ ਆ, ਕੋਈ ਇਸ਼ੂ ਵਾਲੀ ਗੱਲ ਨਹੀਂ ਆ। ਸੋ ਉਸ ਤੋਂ ਬਾਅਦ ਤੁਹਾਨੂੰ ਜਦੋਂ ਤੁਸੀਂ ਬੈਕ ਅਕਾਊਂਟ 'ਚ ਜਾਓਗੇ ਤਾਂ ਤੁਹਾਨੂੰ ਉੱਥੇ ਲਿਖਿਆ ਆ ਜਾਊਗਾ ਰਿਸੀਵਡ, ਉਧਰੋਂ ਤੁਹਾਨੂੰ ਮੇਲ ਵੀ ਆ ਜਾਊਗੀ। ਜਦੋਂ ਰਿਸੀਵਡ ਲਿਖਿਆ ਆ ਗਿਆ, ਸਮਝ ਲਓ ਤੁਹਾਡੀ ਜਿਹੜੀ ਐਂਟਰੀ ਆ ਉਹ ਪੈ ਗਈ ਆ। ਜਿਹੜਾ 16 ਜੁਲਾਈ ਨੂੰ ਡਰਾਅ ਨਿਕਲੂਗਾ, ਉਹਦੇ ਲਈ ਵੀ ਤੁਸੀਂ ਐਲੀਜੀਬਲ ਹੋਵੋਗੇ। ਸੋ ਇਹ ਡਰਾਅ ਆ ਜਿਹੜੇ 30 ਅਪ੍ਰੈਲ 2026 ਤੱਕ ਨਿਕਲਦੇ ਰਹਿਣਗੇ। ਬਾਕੀ
ਹਾਂਜੀ, ਤੇ ਹੁਣ ਤੁਸੀਂ ਵੀਡੀਓ ਤਾਂ ਦੇਖ ਲਿੱਤੀ ਹੋਣੀ ਆ ਕਿ ਬਾਈ ਨੇ ਕਿੱਦਾਂ ਬਰੀਫਲੀ ਐਂਡ ਡੀਪਲੀ ਤੁਹਾਨੂੰ ਇੱਕ ਇੱਕ ਚੀਜ਼ ਸਮਝਾਈ ਆ। ਤੇ ਵੀਰੇ ਦਾ ਮੈਂ ਚੈਨਲ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ, ਬਾਈ ਦਾ ਕਿਆ ਚੈਨਲ ਹੈ, ਕਿਉਂਕਿ ਮੇਰੇ ਕੋਲ ਹਜੇ ਚੈਨਲ ਦਾ ਨਾਮ ਨਹੀਂ, ਬਸ ਇੱਦਾਂ ਹੀ ਕਿਸੇ ਨੇ ਰੈਂਡਮਲੀ ਮੈਨੂੰ ਵੀਡੀਓ ਪਾਈ ਤੀ ਯਾਰ ਦੋਸਤ ਨੇ, ਮੈਂ ਇੱਕ ਸੋਚਿਆ ਚੱਲ YouTube ਤੇ ਪਾ ਦਿੰਦੇ ਆ। ਤੇ ਮੈਂ ਇਹਦਾ ਚੈਨਲ ਦਾ ਨਾਮ ਵੀ ਅਗਲੀ ਕਿਸੇ ਵੀਡੀਓ 'ਚ ਪਾ ਦੂੰਗਾ ਤੇ ਬਾਈ ਨੂੰ ਤੁਸੀਂ ਫੋਲੋ ਕਰ ਲਿਓ। ਬਾਈ ਮਤਲਬ ਜੀ ਲੋਟਰੀ ਨਿਕਲਣੇ ਤੋਂ ਬਾਅਦ ਕਈਆਂ ਨੂੰ ਐ ਨਹੀਂ ਪਤਾ ਲੱਗਦਾ ਡਾਕੂਮੈਂਟ ਕਿਹੜੇ ਕਿਹੜੇ ਦੇਣੇ ਆ, ਅੱਗੇ ਕਿੱਦਾਂ ਪ੍ਰੋਸੈਸ ਕਰਨਾ ਅਤੇ ਅੱਗੇ ਜਿਹੜੀ ਹੁੰਦੀਆਂ ਮਤਲਬ ਨੋਰਮਲ ਫੀਸਾਂ ਤਾਂ ਹੁੰਦੀਆਂ ਹੀ ਆ, ਕਿਤੇ ਵੀ ਜੇ ਤੁਸੀਂ ਜਾਣਾ ਤਾਂ ਫੀਸਾਂ ਕਿਵੇਂ ਕਟਾਉਣੀਆਂ, ਸਭ ਕੁਝ ਡਿਟੇਲ ਨਾਲ ਦੱਸਦਾ ਅਤੇ ਫਰੀ ਆਫ ਕੋਸਟ ਦੱਸਦਾ। ਅਤੇ ਇਹ ਸਭ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਕਰ ਲਿਓ subscribe. Thank you so much, ਧੰਨਵਾਦ ਜੀ।